ਅ- ਤੂੰ ਫੋਨ ਦੇਖ। ਅੱਲਾ ਤੇਰਾ ਨਾਮ ਲਾਲੀ ਕੋ ਰੱਖਦਾ?
ਉਹ ਜਦੋਂ ਮੇਰਾ ਨਾਂ ਲਾਲੀ ਤਾਂ ਲਾਲੀ ਹੋਊਗਾ।
ਤੂੰ ਚਾਹ ਪੀ ਲੈ ਬੰਦਿਆਂ ਵਾਂਗੂ।
ਉਹ ਯਾਰ ਮੈਂ ਤਾਂ ਫੋਨ ਦੇਖੀ ਜਾਣਾ ਯਾਰ ਆ।
ਤੇਰਾ ਆਪਣੇ ਕਦੇ ਬਾਗਲ ਚ ਲੱਗ ਜਾਂਦੇ ਕਦੇ ਸ਼ਰੀਕਾਂ ਦੇ ਵੜ ਦੂੰ।
ਤੂੰ ਪੀ ਲੈ
ਖੜ ਜਾ ਬੋਲ ਦੇਖੀ ਹੋਈ ਸਰ।
ਓਏ ਤੂੰ ਪਾਣੀ ਪਾ ਤੂੰ ਕਹੀਂ
ਆਹ ਦੇਖੋ ਜੀ ਸਾਡੇ ਵਾਲਾ ਲੱਕੜਾਂ ਵੱਢ ਰਿਹਾ ਹੈ। ਚੱਲ ਵੀ ਵੱਢ ਦੇ ਕਰਾਂ ਲੱਕੜ ਹਿੰਮਤ ਨਾਲ।
ਲੈ ਛੱਡ ਲੈ ਪਾ ਦੇ ਪਾਣੀ ਜਰਾ।
ਹਾਂ ਹਾਂ ਆ ਬੈਠਾ ਜੀ ਗੁਰਮਾਨ ਸਿੰਘ ਢੀਂਸਾ।
ਸਰਪੰਚ ਹੈ ਸਾਡਾ ਸਰਪੰਚ
ਸਰਪੰਚ ਆ ਪਿੰਡੀ ਦਾ।
ਤੂੰ ਕਰ ਐਂ ਕਿਆ ਕਰ ਜੀ ਇਹ ਬੈਠਾ ਜੀ ਆਰਾਮ ਕਰਕੇ ਜੀ।
ਲੈ ਮਾਰਾ ਮਿੰਟ ਲੈ ਬਾਈ ਮਾਰ ਮੜੀ ਮਿਹਨਤ ਹੁਣ ਸਾਡਾ ਵਾਡਾ ਬਾਈ
ਹਿੰਮਤ ਮਾਰ। ਚੱਲ। ਆਹ ਖੜੀ ਆ ਸਾਡੀ ਕੁੜੀ ਤੇ ਆਹ ਖੜੀ ਆ ਸਾਡੀ ਕੁੜੀ ਬਾਗੀ।
ਦਿਖਾਉਣਾ ਮੈਂ ਦਿਖਾਉਣਾ ਆ ਦੇਖੀ ਮੈਂ ਦਿਖਾਉਣਾ ਤੁਹਾਨੂੰ ਆਹ ਖੜੀ ਆ।